ये दुनिया बड़ी है, ये दुनिया बड़ी है।
jalandhar ਦੇ ਮਸ਼ਹੂਰ ਕੁੱਲ੍ਹੜ ਪੀਜ਼ਾ ਕੱਪਲ ਦਾ ਐਮਐਮਐਸ ਦਾ ਵਿਵਾਦ ਹਲੇ ਤੱਕ ਠੰਡਾ ਨਹੀਂ ਪਿਆ ਸੀ ਤੇ ਹੁਣ ਉਹ ਮੁੜ ਚਰਚਾ ਵਿੱਚ ਆ ਚੁੱਕੇ ਹਨ। ਐਮਐਮਐਸ ਲੀਕ ਹੋਣ ਤੋਂ ਬਾਅਦ ਇਹ ਜੋੜਾ ਫੇਰ ਤੋਂ ਸੋਸ਼ਲ ਮੀਡੀਆ ਤੇ ਚਰਚਾ ਵਿੱਚ ਆ ਗਿਆ ਸੀ। ਜਿੱਥੇ ਹਾਲੇ ਤੱਕ ਉਹਨਾਂ ਦੇ ਐਮਐਮਐਸ ਨੂੰ ਲੈ ਕੇ ਵੱਖ-ਵੱਖ ਟਿੱਪਣੀਆਂ ਹੋ ਰਹੀਆਂ ਹਨ, ਉੱਥੇ ਹੁਣ ਕੁੱਲ੍ਹੜ ਪੀਜ਼ਾ ਕੱਪਲ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਟ੍ਰੈਂਡਿੰਗ ਗੀਤ ਤੇ ਵੀਡੀਓ ਪਾਈ, ਜਿਹਦੇ ਵਿੱਚ ਉਹਨਾਂ ਨੇ ਦੁਨੀਆ ਅਤੇ ਲੋਕਾਂ ਨੂੰ ਗਾਲਾਂ ਕੱਢੀਆਂ।
ये दुनिया बड़ी है, ये दुनिया बड़ी है।
ਨਿਹੰਗ ਸਿੰਘ ਦਾ ਕਹਿਣਾ ਹੈ ਕਿ ਇਹ ਜੋੜਾ ਸਿੱਖ ਸਮਾਜ ਤੇ ਕਲੰਕ ਹਨ। ਇਹਨਾਂ ਨੇ ਬਿਗ ਬੌਸ ਵਿੱਚ ਜਾਣ ਲਈ ਇਹ ਸਭ ਕੀਤਾ ਹੈ। ਨਿਹੰਗ ਸਿੰਘਾਂ ਨੇ ਕੁੱਲ੍ਹੜ ਪੀਜ਼ਾ ਕੱਪਲ ਦੇ ਐਮਐਮਐਸ ਦਾ ਜ਼ਿਕਰ ਵੀ ਕੀਤਾ। ਤੁਸੀਂ ਵੀ ਸੁਣੋ ਹੋਰ ਕੀ ਕਿਹਾ ਇਹਨਾਂ ਨੇ।
ਪਹਿਲਾਂ ਤਾਂ ਇਹ ਜਿਹੜੇ ਕੁੱਲ੍ਹੜ ਪੀਜ਼ੇ ਵਾਲੇ ਆ ਨਾ, ਇਹ ਸਰਦਾਰ ਨਹੀਂ ਹੈਗੇ, ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ। ਦੂਜੀ ਗੱਲ ਆ, ਕੋਈ ਵਾਰਨਿੰਗ ਨਹੀਂ ਆ, ਕੋਈ ਮਾਫੀ ਨਹੀਂ ਆ, ਕੋਈ ਕੁਛ ਨਹੀਂ ਆ। ਮੈਂ ਉਹਨਾਂ ਨੂੰ ਕਹਿੰਦਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣ, ਨਹੀਂ ਤਾਂ ਇਹਦਾ ਮੈਂ ਬਾਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ। ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ, ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ। ਇਹ ਕੋਈ ਸਰਦਾਰ ਨਹੀਂ ਹੈ, ਕੋਈ ਕੁਛ ਨਹੀਂ ਆ। ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ। ਸਾਡੇ ਜਿਹੜੇ ਸਿੰਘ ਨੇ ਇਹ ਥੋੜੇ ਜਿਹੇ ਸ਼ਾਂਤ ਨੇ, ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀਆਂ ਕਲੱਚ ਪਲੇਟਾਂ, ਇਹਨਾਂ ਦੇ ਰਿੰਗ ਸਾਰੇ ਪੈਣੇ ਨੇ। ਇਹਨਾਂ ਨੇ ਬਹੁਤ ਗੰਦ ਪਾਇਆ। ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜਦਾ ਹੈ ਜਦੋਂ ਮੈਂ ਆਹ ਉਹ ਵੀਡੀਓ ਸੁਣਦਾ ਹਾਂ ਲੋਕਾਂ ਦੇ ਕੋਲ ਵੀ ਹੁੱਲੜ ਪੀਜ਼ਾ ਵੀ ਇਹਨੂੰ ਬੇਸ਼ਰਮ ਵਾਲੀ ਪਹਿਲਾਂ ਇਹਨੇ ਗੱਲ ਕੀਤੀ, ਇਹਨੇ ਹੁਣ ਸਾਰੀ ਦੁਨੀਆ ਨੂੰ ਗਾਲ ਕੱਢੀ ਆ। ਬਸ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ ਆ ਤੁਹਾਡੇ ਚੈਨਲ ਰਾਹੀਂ ਕਿਸੇ ਤਰੀਕੇ ਨਾਲ। ਬਾਹਲੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ, ਅਸੀਂ ਬਾਲਣ ਬਣਾ ਦੇਣਾ ਆ, ਇੱਥੇ ਫੂਕ ਦੇਣਾ ਆ, ਜਾਂ ਸਾਡੇ ਨਾਲ ਕੰਟੈਕਟ ਕਰਨ, ਮਾਫੀ ਮੰਗਣ, ਜਿੱਦਾਂ ਵੀ ਆ ਵੀਡੀਓ ਕਿਉਂ ਪਾਈ ਆ, ਕਾਹਤੇ ਪਾਈ ਆ, ਕੀ ਕਾਰਨ ਆ, ਕੀ ਇਹਦੀ ਮਨਸਾ ਆ, ਕੀ ਇਹ ਸੋਚਦਾ, ਠੀਕ ਹੈ ਨਾ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਛੋੜ ਕਰ ਲਓ।
ਉਹ ਤਸਵੀਰਾਂ ਦਾ। ਬਾਬਾ ਜੀ, ਕੀ ਥੋੜਾ ਮਾਮਲਾ ਦੱਸ ਦਿਓ, ਥੋੜਾ ਜਿਹਾ ਦੱਸ ਦਿਓ, ਬਰੀਫ ਕਰ ਦਿਓ ਕੀ ਹੋਇਆ ਕੀ ਹੈ।
ਬਲੀਵ ਇਹ ਹੈ ਵੀ ਇੱਕ Song ਇਹਨਾਂ ਨੇ ਦੇ ਉੱਤੇ ਲਾਇਆ ਵੀ ਦੁਨੀਆ ਇਹ ਬੜੀ।
ਆ ਜਾਓ ਬਾਹਰ, ਆ ਜਾਓ ਥੋੜਾ ਜਿਹਾ। ਆ ਜਾਓ ਬਾਹਰ, ਆ ਜਾਓ ਬਾਹਰ, ਆ ਜਾਓ, ਇੱਕ ਮਿੰਟ ਬਾਹਰ ਆ ਜਾਓ, ਆ ਜਾਓ, ਆ ਜਾਓ ਬਾਬਾ ਜੀ।
ਚੱਦਰ ਵਿਛਾਓ ਇੱਥੇ, ਚੱਦਰ, ਇਹਨੂੰ ਬੰਦ ਕਰਾਉਣਾ ਪੀਜੇ ਨੂੰ ਜਾਂ ਮਾਫੀ।
ਸੋ ਕੁੱਲੜ ਪੀਏ ਦੇ ਵੱਡਾ ਵਿਵਾਦ ਹੋ ਚੁੱਕਾ ਹੈ, ਦੇਖ ਸਕਦੇ ਹੋ ਨਿਹੰਗ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ।
ਮੇਰਾ ਨਾਮ ਹੈ ਰਮਨਦੀਪ ਸਿੰਘ ਮੰਗੂ ਮੱਟ। ਮੈਂ ਨਾ ਸਾਨੂੰ ਪਰਚੇ ਦੀ ਪਰਵਾਹ ਆ, ਨਾ ਸਾਨੂੰ ਕਿਸੇ ਚੀਜ਼ ਦੀ ਪਰਵਾਹ ਆ, ਅਸੀਂ ਖੜੀ ਦਾ ਸੱਚਾਈ ਤੇ। ਇਸ ਬੰਦੇ ਨੇ ਪਹਿਲਾਂ ਤਾਂ ਸਰਦਾਰਾਂ ਦਾ ਨਾਮ ਖਰਾਬ ਕੀਤਾ, ਠੀਕ ਆ। ਉਹ ਸਾਨੂੰ ਇੰਨਾ ਅਸੀਂ ਸ਼ਰਮ ਸਾਨੂੰ ਆਈ ਆਪਣੇ ਆਪ ਤੇ ਵੀ ਇਹਨੇ ਇੰਨੀ ਕੁ ਬੇਇੱਜ਼ਤੀ ਸਾਡੀ ਕਰਾਈ। ਉਸ ਤੋਂ ਬਾਅਦ ਇਹਨੇ ਹੁਣ ਇੱਕ ਕਹਿ ਦਿੱਤਾ ਆ, ਹੁਣ ਇਹਦੇ ਤੁਸੀਂ ਬਿਆਨ ਸੁਣ ਹੀ ਲਿਆ ਆ, ਇਹਨੇ ਸਾਰੀ ਦੁਨੀਆ ਨੂੰ ਕਹਿਤਾ ਇਹ ਦੁਨੀਆ ਬੜੀ ਭੈੜੀ।
ਕਿੱਡੀ ਵੱਡੀ ਗੱਲ ਇਹਨੇ ਕਹੀ ਆ ਵੀ ਕੰਮ ਹਰਕਤਾਂ ਤੂੰ ਕਰ ਰਿਹਾ ਆ, ਸਰਦਾਰਾਂ ਦੇ ਨਾਂ ਦੇ ਉੱਤੇ ਤੂੰ ਕਲੰਕ ਆ, ਤੂੰ ਕੋਈ ਸਰਦਾਰ ਨਹੀਂ ਆ।
ਕਿੱਥੇ ਆ
ਬਿਗ ਬੋਸ ਜਾਣ ਦੇ ਕਰਕੇ ਤੂੰ ਇਹ ਸਾਰਾ ਆਪਣਾ ਖੇਡ ਰਚਾਇਆ ਆ।
ਉਹ ਭਾਈ?
ਤੇਰੀ ਦੁਕਾਨ ਤੇ ਸ਼ੌਪ ਦੇ ਬਾਹਰ ਖੜੇ ਆ, ਤੇਰੀ ਸ਼ੌਪ ਬੰਦ ਕਰਾ ਦਾਂਗੇ, ਮਾਫੀ ਮੰਗ ਲਾ।
ਇੱਥੇ ਆਓ, ਕੁੱਲੜ ਪੀਜ਼ੇ ਦਾ ਉੱਥੇ ਮੰਟੂ ਮਲਕ ਪਹੁੰਚਿਆ ਹੋਇਆ ਵਾ, ਰੌਲਾ ਹੋ ਗਿਆ, ਉਹਨੇ ਪਿੱਛੇ ਦਾ ਕੋਈ ਗਾਣੇ ਤੇ ਰੀਲ ਬਣਾਈ ਆ, ਉੱਥੇ ਰੌਲਾ ਹੋਣ ਡਿਆ।
ਐਦਾਂ ਦੀ ਵੀਡੀਓ ਕਦੀ ਵੀ ਨਹੀਂ ਤੂੰ ਪਾਉਣੀ ਹੈਗੀ, ਕਿਉਂਕਿ ਆਪਾਂ ਇਹ ਵੀਡੀਓ ਕਿਉਂ ਪਾ ਰਹੇ ਆ, ਕਿਉਂ ਆਪਾਂ ਸਾਰੀ ਦੁਨੀਆ ਨੂੰ ਕਹਿ ਰਹੇ ਆ, ਕੀ ਕਹਿ ਰਹੇ ਆ ਆਪਾਂ, ਕੀ ਮੈਸੇਜ ਦੇ ਰਹੇ ਆ?
ਆਇਓ ਫਟਾਫਟ, ਆਇਓ ਆਇਓ, ਛੇਤੀ ਆਇਓ।
ਤੇ ਸਾਰਿਆਂ ਨੂੰ ਕਹਿ ਰਹੇ ਆ, ਕਿਸੇ ਇੱਕ ਨੂੰ ਨਹੀਂ ਕਹਿ ਰਿਹਾ, ਸਾਰਿਆਂ ਨੂੰ ਕਹਿ ਰਿਹਾ ਆ। ਇਹਦੇ ਵਿੱਚ ਹਿੰਦੂ, ਮੁਸਲਿਮ, sikh, ਈਸਾਈ ਸਾਰੇ ਹੀ ਆ ਗਏ ਆ।
ਤੇ ਹੁਣ ਬਾਬਾ ਜੀ, ਤੁਸੀਂ ਇੱਥੇ ਪਹੁੰਚੇ ਹੋ, ਮਿਲੇ ਤੁਹਾਨੂੰ?
ਉਹ ਮਿਲੇ ਹੀ ਨਹੀਂ ਉਹਨਾਂ ਨੂੰ। ਜਿਹੜੇ ਸਟਾਫ ਆ, ਉਹਨੂੰ ਕਿਹਾ ਵੀ ਨੰਬਰ ਦੇ ਵੀ ਅਸੀਂ ਕੋਈ ਐਕਸ਼ਨ ਕਰ ਦਾਂਗੇ। ਮੈਂ ਅੱਧੇ ਘੰਟੇ ਦਾ ਟਾਈਮ ਦੇਣਾ, ਆਪਣਾ ਘੰਟਾ ਟਾਈਮ ਹੈਗਾ ਉਹਨਾਂ ਦੇ ਕੋਲੋਂ ਦੀ ਦੇ ਦੇਣ ਠੀਕ ਹੈ, ਨਹੀਂ ਤਾਂ ਮੈਂ ਫੇਰ ਉਹ ਐਕਸ਼ਨ ਕਰ ਦਾਂਗਾ, ਫੇਰ ਆਪਣੇ ਆਪ ਹੀ ਸਾਰੇ ਭੱਜੇ ਆਉਣਗੇ।
ਨੰਬਰ ਬੰਦ ਆ ਰਿਹਾ ਜਿਹੜਾ ਚੌਥਾ ਨੰਬਰ ਤੇ ਟਰਾਈ ਕਰਦੇ, ਨੰਬਰ ਬੰਦ ਆ ਰਿਹਾ।
ਹਾਂ, ਫੇਰ ਆਪਣੇ ਆਪ ਹੀ ਭੱਜੇ ਆਉਣਗੇ।
ਜਿਸ ਤਰ੍ਹਾਂ ਵੀਡੀਓ 'ਚ ਅਪਸ਼ਬਦ ਬੋਲੇ ਗਏ ਹੈ,
ਹਾਂ,
ਹੈਂ,
ਵੀਡੀਓ ਦੇ ਵਿੱਚ ਅਪਸ਼ਬਦ ਬੋਲੇ ਗਏ ਹੈ, ਗਾਲ ਤਾਂ ਕੱਢੀ ਜਾ ਰਹੀ, ਤੇ ਉਹ ਵੀਡੀਓ ਡਿਲੀਟ ਕਰਾਉਣ ਲਈ ਵੀ ਕਿਹਾ ਜਾ ਰਿਹਾ।
ਹਾਂ ਬੋਲੇ, ਹਾਂ ਬਿਲਕੁਲ। ਮੈਂ ਉਹੀ ਕਹਿੰਦਾ ਉਹਨੂੰ ਡਿਲੀਟ ਕਰਾਉਣ ਉਹਨੂੰ।
ਬਿਲਕੁਲ ਜੀ, ਵੀਡੀਓ ਡਿਲੀਟ ਕਰਾ ਲਿਓ।
ਇਹ ਕੀ ਸ਼ਬਦ ਬੋਲਦੇ ਪਏ ਵੀ ਤੁਸੀਂ ਕੀ ਪਬਲਿਸਿਟੀ ਯਾਰ, ਤੁਸੀਂ ਕੋਈ ਸ਼ਰਮ ਕਰ ਲਓ, ਤੁਸੀਂ ਸਰਦਾਰ ਬੰਦੇ ਹੋ। ਪਹਿਲਾਂ ਤੁਹਾਨੂੰ ਤੁਸੀਂ ਪਹਿਲਾਂ ਸਰਦਾਰਾਂ ਦੀ ਬਦਨਾਮੀ ਕਰਾਤੀ, ਹੁਣ ਤੁਸੀਂ ਸਾਰੀ ਦੁਨੀਆ ਨੂੰ ਕਹਿ ਰਹੇ ਹੋ, ਸਾਰੀ ਦੁਨੀਆ ਨੂੰ ਕਹਿ ਰਹੇ ਹੋ। ਮੈਂ ਤਾਂ ਹੈਰਾਨ ਹੈ ਵੀ ਹੁਣ ਉਹ ਇੱਥੇ ਮੈਨੂੰ ਮਿਲਿਆ ਨਹੀਂ ਹੈ, ਕਹਿੰਦੇ ਜੈਪੁਰ ਗਿਆ ਆ। ਤੇ ਮੈਂ ਕਹਿੰਦਾ ਵੀ ਕੋਈ ਵੀ ਇਦਾਂ ਦੀ ਦੁਕਾਨ ਨਹੀਂ, ਕੋਈ ਵੀ ਇਦਾਂ ਦਾ ਸਟਾਫ ਨਹੀਂ, ਕੋਈ ਵੀ ਇਦਾਂ ਦੀ ਲੋਕੇਸ਼ਨ ਨਹੀਂ ਹੁੰਦੀ ਹੈਗੀ ਵੀ ਜਿਹੜਾ ਕਿ ਦੁਕਾਨ ਦੇ ਉੱਤੋਂ ਪਿੱਛੋਂ ਨੈਟਵਰਕ ਨਾ ਹੋਵੇ। ਹਰੇਕ ਦੀ ਪਿੱਛੇ ਲੋਕੇਸ਼ਨ ਹੁੰਦੀ ਆ। ਇਹ ਸਟਾਫ ਨੂੰ ਸਾਰਾ ਪਤਾ ਹੈ, ਉਹਨਾਂ ਨੂੰ ਐ ਆ ਵੀ ਇਹ ਬਾਬੇ ਆਏ ਆ, ਚੱਲ ਜਾਣਗੇ। ਅਸੀਂ ਉੱਦਾਂ ਜਾਣ ਵਾਲੇ ਹੈ ਨਹੀਂ, ਅਸੀਂ ਦਰੀ ਵਿਛਾ ਕੇ ਬੈਠਣ ਲੱਗੇ ਇੱਥੇ। ਹਾਂਜੀ।
ਲੋ ਦੋਸਤੋ, ਤੁਹਾਨੂੰ ਵੱਡੀਆਂ
ਅੱਜ ਬਾਕੀ ਚੈਨਲਾਂ ਰਾਹੀਂ ਸੁਨੇਹਾ ਅਸੀਂ ਗਾਇਕਾਂ ਨੂੰ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਜਿਹੜੇ ਗੰਦੀ ਗਾਇਕੀ ਗਾ ਰਹੇ ਆ, ਗੰਦੇ ਮੰਦੇ ਗਾਣੇ ਗਾ ਰਹੇ ਆ, ਉਹ ਬੰਦ ਹੋ ਜਾਓ, ਬਾਜ ਆ ਜਾਓ। ਉਹਨਾਂ ਦੀਆਂ ਵੀ ਲੱਤਾਂ ਚੰਗੀ ਤਰ੍ਹਾਂ ਤੋੜਾਂਗੇ। ਉਹਨਾਂ ਦੇ ਸੰਗੀ ਵੀ ਨਾਲ ਪਹੁੰਚ ਹੀ ਗਏ ਆ। ਇਹਨਾਂ ਦੇ ਸਾਹਮਣੇ ਅਸੀਂ ਸਮਝਾ ਕੇ ਗਏ ਸੀ, ਹੌਸਲਾ ਦੇ ਗਏ ਚੰਗੀ ਤਰ੍ਹਾਂ ਕਿ ਗੁਰਮੁਖਾ ਕੋਈ ਨਹੀਂ, ਜੋ ਲੰਘ ਗਿਆ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਧਿਆਨ ਰੱਖਣਾ। ਪਰ ਇਹ ਤਾਂ ਬਹੁਤ ਹੀ ਜ਼ਿਆਦਾ, ਚਲੋ ਤੁਸੀਂ ਸਿੰਪਲ ਮੇਰੇ ਹਿਸਾਬ ਦੇ ਨਾਲ ਜੇ ਸਿਰ ਦੇ ਉੱਤੇ ਸੁੰਦਰ ਦਸਤਾਰ ਆ ਸਾਡੇ, ਦਾੜਾ ਪ੍ਰਕਾਸ਼ ਆ, ਫਿਰ ਤਾਂ ਲੰਡੀ ਪੁੱਚੀ ਗਾਣਿਆਂ ਤੇ ਵੀਡੀਓ ਪਾਉਣ ਦਾ ਮਤਲਬ ਨਹੀਂ ਬਣਦਾ, ਕਿਉਂਕਿ ਦਸਤਾਰ ਆ ਸਿਰ ਦੇ ਉੱਤੇ, ਇੱਕੋ ਜਿਹਾ ਪਹਿਰਾਵਾ ਦੋਨਾਂ ਦਾ ਹੋਵੇ ਤਾਂ ਜ਼ਿਆਦਾ ਚੰਗੀ ਗੱਲ ਆ। ਸਹਿਜ ਅਰੋੜਾ ਵੀ ਉਹ ਗਲਤ ਤਰੀਕੇ ਦੇ ਨਾਲ ਚੱਲਦੇ ਆ ਹਜੇ ਵੀ, ਪਰ ਜੇ ਸਾਨੂੰ ਇਹ ਅਸੀਂ ਜਦੋਂ ਵਿਚਾਰ ਕਰਕੇ ਪਹੁੰਚੇ, ਸਾਨੂੰ ਇਹ ਹੁਣ ਠੋਕਰ ਵੱਜੀ ਬਹੁਤ ਵੱਡੀ, ਆਉਣ ਵਾਲੇ ਸਮੇਂ ਤੇ ਵਧੀਆ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਆਉਣਗੇ। ਪਰ ਸਾਨੂੰ ਇਹ ਵਿਸ਼ਵਾਸ ਨਹੀਂ ਹੋਇਆ ਦੇਖ ਕੇ, ਜਦੋਂ ਮੈਂ ਦੇਖੀ ਵੀਡੀਓ ਸਾਨੂੰ ਸਿੰਘਾਂ ਨੇ ਪਾਈ, ਉਹਨਾਂ ਨੇ ਪਾਈ ਜਿਨ੍ਹਾਂ ਨੇ ਸਾਨੂੰ ਆਉਣ ਤੋਂ ਰੋਕਿਆ ਸੀ। ਆਉਣ ਤੋਂ ਬਾਅਦ ਵੀ ਸਾਡਾ ਵਿਰੋਧ ਹੋਇਆ, ਬਾਹਰਲੇ ਮੁਲਕਾਂ ਤੱਕ ਸਾਡਾ ਵਿਰੋਧ ਹੋਇਆ, ਤੁਸੀਂ ਜਾ ਕੇ ਗਲਤ ਕੀਤਾ। ਅੱਜ ਵੀ ਸਾਡੀਆਂ ਵੀਡੀਓ ਇੰਟਰਨੈਟ ਤੇ ਹਨ, ਅੱਜ ਵੀ ਉਹਨਾਂ ਉੱਤੇ ਤੁਸੀਂ ਕਮੈਂਟ ਟਿੱਪਣੀਆਂ ਪੜ੍ਹ ਸਕਦੇ ਹੋ। ਲੋਕਾਂ ਨੇ ਕਿਹਾ ਤੁਸੀਂ ਗਲਤ ਕੀਤਾ ਜਾ ਕੇ ਉੱਥੇ, ਪਰ ਅਸੀਂ ਕਿਹਾ ਨਹੀਂ, ਸਾਡਾ ਫਰਜ਼ ਸੀ ਹੌਸਲਾ ਦੇਣਾ। ਪਰ ਸਾਡੇ ਹੌਸਲਾ ਦੇਣ ਦਾ ਮਤਲਬ ਇਹ ਨਹੀਂ ਕਿ ਜੀ ਜੋ ਮਰਜ਼ੀ ਕਰੋ ਬਾਅਦ ਚੋਂ ਵੀ ਅਸੀਂ ਤੁਹਾਡੇ ਨਾਲ ਆ। ਨਹੀਂ, ਗਲਤ ਕੰਮ ਦੇ ਅਸੀਂ ਨਾਲ ਨਹੀਂ। ਜੇ ਕੋਈ ਡਿੱਗਦਾ ਉਹਨੂੰ ਅਸੀਂ ਚੱਕਦੇ ਹਾਂ, ਜੇ ਕੋਈ ਸਿਰ ਤੇ ਹੀ ਚੜ੍ਹਨ ਨੂੰ ਕਰੇ ਉਹਨੂੰ ਫਿਰ ਘੁਮਾ ਕੇ ਥੱਲੇ ਵੀ ਸਾਨੂੰ ਸੁੱਟਣਾ ਆਉਂਦਾ।
ਤੇ ਜੇ ਉਹਨਾਂ ਵੱਲੋਂ ਨਹੀਂ ਮਾਫੀ ਨਾ ਮੰਗੀ ਗਈ ਤਾਂ ਅਗਲੀ ਕਾਰਵਾਈ?
ਫਿਰ ਨਾ ਮੰਗੀ ਗਈ ਫਿਰ ਛਿੱਤਰ ਤਾਂ ਹੈ ਹੀ ਹੈ, ਹਨਾ।
ਉਹ ਖਾਲਸਾ ਮੰਗਾ ਸਕਦਾ, ਖਾਲਸਾ ਤੇ ਬੈਠਿਆਂ ਚ ਵੱਡੇ ਤੋਂ ਵੱਡੇ ਅਫਸਰ ਨੂੰ ਮੰਗਾ ਸਕਦਾ। ਜਦੋਂ ਰੋਡ ਹੋਇਆ ਨਾ 2 ਮਿੰਟ ਜਾਮ, ਦੁਕਾਨ ਹੋਈ ਬੰਦ, ਉਹਨਾਂ ਦੀਆਂ ਨਿਕਲ ਗਈਆਂ ਚੀਕਾਂ। ਸਾਡੇ ਸਿੱਖ ਧਰਮ ਤੇ ਅੱਗੇ ਬਦਨਾਮ ਕੀਤਾ ਜਾ ਰਿਹਾ। ਸਾਡੇ ਸਿੱਖ ਧਰਮ ਦੇ ਵੀ ਆਗੂ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਵੱਡੇ ਵੱਡੇ ਮਸਲਿਆਂ 'ਚ ਆ ਕੇ ਮੀਟਿੰਗਾਂ ਕਰ ਲੈਂਦੇ ਆ, ਵੱਡੇ ਵੱਡੇ ਢਿੱਡ ਕੱਢ ਕੇ ਬਹਿ ਜਾਂਦੇ ਆ, ਵੱਡੇ ਵੱਡੇ ਸ੍ਰੀ ਸਭਾ ਪੜ੍ਹ ਲੈਂਦੇ ਆ। ਇਹੋ ਜਿਹੇ ਮੁੱਦੇ ਕਿਹਨਾਂ ਨੇ ਸੰਭਾਲਣੇ ਆ? ਤੇ ਜਿਹੜੇ ਇਹੋ ਜਿਹੇ ਮੁੱਦੇ ਸੰਭਾਲਦੇ ਆ, ਉਹਨਾਂ ਨਾਲ ਤੁਰਨ ਨੂੰ ਤਿਆਰ ਨਹੀਂ ਹੁੰਦੇ। ਜੇ ਸਾਡੀ ਸਰਮੌਰ ਸੰਸਥਾ ਹੀ ਕਾਇ ਜੋਗੀ ਹੋਵੇ ਨਾ, ਸਤਿਕਾਰਯੋਗ ਅਕਾਲ ਤਖਤ ਸਾਹਿਬ ਮੈਂ ਨਮਸਤਾ ਕਰਦੇ ਉੱਥੇ, ਪਰ ਇਹ ਬਾਦਲ ਦਲ ਦੀਆਂ ਜੇਬਾਂ ਚੋਂ ਜਥੇਦਾਰ ਨਿਕਲੇ ਤੇ ਉੱਥੇ ਪ੍ਰਧਾਨ ਨਿਕਲੇ। ਜੇ ਉਹ ਸਾਡੇ ਕਿਤੇ ਸਿੰਘਾਂ ਚੋਂ ਕੋਈ ਖਾਲਸੇ ਚੋਂ ਇੱਕ ਵੀ ਬਹਿ ਜਾਏ ਨਾ, ਤੇ ਬੰਦੇ ਦੇ ਪੁੱਤ ਦੁਨੀਆ ਸਾਰੀ ਤੇ ਬਣਾ ਕੇ ਦੱਸ ਦੇਵੇ ਕਿ ਸਿੱਖਾਂ ਦੀ ਰਹਿਨੁਮਾਈ ਕਿੱਦਾਂ ਹੁੰਦੀ ਆ। ਪਰ ਇਹਨਾਂ ਨੇ ਗਦਰ ਗੰਦ ਪਾਤਾ, ਤਾਂ ਹੀ ਇਹੋ ਜਿਹੇ ਸੂਆਂ ਉੱਠਦੀਆਂ ਨੇ ਤੇ ਉਹਨਾਂ ਨੂੰ ਮੂੰਹ ਜਿਹੜੇ ਦੰਬਣੇ ਆ ਨਾ, ਉਹ ਖਾਲਸੇ ਨੂੰ ਆਉਂਦੇ ਆ। ਇਸੇ ਕਰਕੇ ਇਹ ਖਾਲਸਾ ਇਸੇ ਕਰਕੇ ਤੁਰਿਆ ਵਾ ਕਿ ਅਸੀਂ ਉਹਨਾਂ ਦੀ ਹੁਣ ਤੱਕ ਪਰਵਾਹ ਕੀਤੀ, ਹੁਣ ਨਹੀਂ ਅਸੀਂ ਪਰਵਾਹ ਕਰਦੇ ਉੱਤੇ ਵਾਲਿਆਂ ਦੀ।
ਬਾਬਾ ਜੀ, ਗਾਇਕਾਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕੋਈ
ਹਾਂਜੀ,
ਬਿਲਕੁਲ
ਗਾਇਕਾਰਾਂ ਤੇ ਜਿਹੜੇ ਗਾਉਂਦੇ ਆ ਇਦਾਂ ਦੇ
ਬਿਲਕੁਲ ਬਿਲਕੁਲ
ਜਿਹੜਾ ਵੀ
ਗਾਣੇ।
ਬਿਲਕੁਲ, ਜਿਹੜਾ ਵੀ ਰੌਂਗ ਚੱਲਦਾ, ਜਿਹੜਾ
ਬੰਦਾ ਰੋਂਗ ਚੱਲਦਾ, ਉਹ ਸਾਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ
ਤੇ ਬਾਬਾ ਜੀ,
ਰੌਂਗ,
ਕੰਮ
ਇੱਥੇ ਆਉਣ ਤੋਂ ਪਹਿਲੇ ਤੁਹਾਡੀ ਗੱਲਬਾਤ ਹੋਈ ਕੋਈ ਫੋਨ ਤੇ ਇਹਨਾਂ ਨਾਲ ਜਾਂ ਕੰਟੈਕਟ ਹੋਇਆ ਤੁਹਾਡਾ?
ਬਿਲਕੁਲ ਨਹੀਂ, ਬਿਲਕੁਲ
ਬਿਲਕੁਲ ਗੱਲਬਾਤ ਨਹੀਂ ਹੋਈ। ਸਾਨੂੰ ਬਾਹਰੋਂ ਕਾਲਾਂ ਆਈਆਂ, ਬਾਹਰੋਂ ਵੀਡੀਓ ਆਈਆਂ, ਵੇਖ ਕੇ ਮਨ ਦੁਖੀ ਹੋਇਆ। ਲੋਕੀ ਇਹਨਾਂ ਦੀ ਵੀਡੀਓ ਅਟੈਚ ਕਰਕੇ ਨਾ ਨਾਲ ਤੇ ਦੁੱਖ ਜ਼ਾਹਰ ਕਰ ਰਹੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਇੰਨਾ ਚੰਗਾ ਕੀਤਾ, ਅਸੀਂ ਦੁਨੀਆ ਦੀ ਪਰਵਾਹ ਨਾ ਕਰਦੇ ਹੋਏ ਤੁਹਾਡੇ ਨਾਲ ਖੜੇ, ਅੱਜ ਤੁਸੀਂ ਸਾਨੂੰ ਰੋਂਗ ਸ਼ਬਦ, ਸਾਨੂੰ ਗੰਦੀਆਂ ਗਾਲਾਂ ਕੱਢ ਰਹੇ ਹੋ, ਤੇ ਇਹ ਮਤਲਬ ਤੁਹਾਡੇ ਲਈ ਚੰਗੀ ਗੱਲ ਨਹੀਂ। ਉਹਨਾਂ ਲੋਕਾਂ ਦੀਆਂ ਕਾਲਾਂ ਆਈਆਂ, ਦਰਦ ਲੈ ਕੇ ਅੱਜ ਇਸ ਵੀਡੀਓ ਵੇਖ ਕੇ ਪਹੁੰਚੇ ਆ।
ਤੇ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀ, ਹੁਣ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਤੁਸੀਂ ਇਹ ਸਾਥ ਦੇਣ ਦਾ ਨਤੀਜਾ ਵੇਖ ਲਿਆ। ਇਹ ਹੁਣ ਤੁਸੀਂ ਕਹਿ ਰਹੇ ਹੋ ਨਾ ਸਾਨੂੰ ਕਿ ਅਸੀਂ ਸਾਥ ਦਿੱਤਾ ਤੇ ਇਹਨਾਂ ਨੇ ਨਮਕ ਹਰਾਮੀ ਕੀਤੀ, ਸਾਡੇ ਸਾਥ ਦੇਣ ਦਾ ਗਲਤ ਪਰਿਣਾਮ ਨਿਕਲਿਆ। ਇਸੇ ਕਰਕੇ ਕੋਈ ਬਹੁਤੀ ਵਾਰੀ ਕਿਸੇ ਨੂੰ ਸਮਝਾਉਂਦਾ ਨਹੀਂ, ਸਾਥ ਦੇਣੋਂ ਲੋਕ ਹਟ ਜਾਂਦੇ ਨੇ ਕਿ ਜਿਹੜੇ ਕੁੱਤੇ ਦੀ ਪੂਛ ਆ, ਕੁੱਤੇ ਦੀ ਪੂਛ ਹੀ ਰਹਿੰਦੀ, ਉਹ ਕਦੀ ਸਿੱਧੀ ਨਹੀਂ।
ਬਾਬਾ ਜੀ, ਲੱਗਦਾ ਇਹਨਾਂ ਨੂੰ ਗਿਲਟੀ ਫੀਲ ਹੋ ਰਹੀ ਕਿ ਇਹ ਇੰਨਾ ਕੁਝ ਵੀਡੀਓ ਵਾਇਰਲ ਹੋਣ ਤੋਂ ਬਾਅਦ?
ਨਹੀਂ ਜੀ, ਬਿਲਕੁਲ ਨਹੀਂ, ਮਤਲਬ ਹੀ ਨਹੀਂ।
ਫੀਲ ਤੇ ਹੋਈ ਹੁੰਦੀ ਤਾਂ ਫਿਰ ਵੀਡੀਓ ਪੈਣ ਦਾ ਮਤਲਬ ਹੀ ਨਹੀਂ ਸੀ, ਹੈਨਾ? ਇਹ ਫੀਲ ਹੋਇਆ ਹੁੰਦਾ। ਹੁਣ ਜਿਨ੍ਹਾਂ ਨੇ ਸਾਥ ਦਿੱਤਾ, ਹਮਦਰਦੀ ਜਤਾਈ, ਬਣਦੀ ਸੀ ਉਦੋਂ, ਅਸੀਂ ਵੀ ਨਾਲ ਖੜੇ, ਬਣਦਾ ਸੀ ਉਦੋਂ। ਪਰ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਸੀ, ਸਾਰਿਆਂ ਨੂੰ ਮੈਸੇਜ ਦਿੰਦੇ ਆ, ਸੁਨੇਹਾ ਦਿੰਦੇ ਆ, ਸਾਰੇ ਹੀ ਕੰਟੈਕਟ ਇਹਨਾਂ ਦੇ ਨਾਲ ਕਰਕੇ ਚੰਗੀ ਤਰ੍ਹਾਂ ਲਾਹਣਤਾਂ ਪਾ ਕੇ ਸਮਝਾਓ।
ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ, ਅੱਗੇ ਤੇ ਲੋਕਾਂ ਨੂੰ ਸ਼ੱਕ ਸੀ ਨਾ ਕਿ ਵੀਡੀਓ ਕਿਸੇ ਨੇ ਵਾਇਰਲ ਕਰ ਦਿੱਤੀ ਆ ਜਾਂ ਇਹਨਾਂ ਕੋਲ ਗਲਤੀ ਹੋ ਗਈ ਆ, ਪਰ ਇਹੋ ਜਿਹੀਆਂ ਕਰਤੂਤਾਂ ਵੇਖ ਕੇ ਮੈਂ ਗਰੰਟੀ 100% ਕਹਿ ਸਕਦਾ ਕਿ ਵੀਡੀਓ ਨਾ ਖੁਦ ਬਣਾ ਕੇ ਇਹਨਾਂ ਨੇ ਆਪ ਵਾਇਰਲ ਕੀਤੀ ਆ।
ਇੱਕ ਤੁਹਾਨੂੰ
ਇਹਦੇ ਪਿੱਛੇ ਮਕਸਦ ਕੀ ਆ ਇਹਨਾਂ ਦਾ, ਕਿੰਨੀ ਕੁ ਗਿਰੀ ਸੋਚ ਵਾ, ਉਹ ਵਾਹਿਗੁਰੂ ਜਾਣਦਾ ਜਾਂ ਇਹ ਜਾਣਦੇ ਆ।
ਜਿਹੜੀ
ਤੇ ਬਾਬਾ ਜੀ, ਕਿੰਨੀ ਦੇਰ ਤੱਕ ਇੱਥੇ ਏਦਾਂ ਹੀ ਧਰਨਾ?
ਅੱਛਾ, ਇੱਥੇ ਹੀ ਆ ਜੀ ਆਪਣੇ ਖਾਲਸੇ ਦੀ ਪਿੱਛੇ ਤੱਕ, ਜਿੰਨਾ ਚਿਰ ਸਾਨੂੰ ਪਿੱਛੋਂ ਹੁਕਮ ਨਹੀਂ ਆਉਂਦਾ, ਜਿਨ੍ਹਾਂ ਦੇ ਬੱਧੇ ਆਏ ਆ ਵੱਡੇ ਮਹਾਂਪੁਰਖਾਂ ਦੇ ਨਹੀਂ ਆਉਂਦਾ, ਖਾਲਸਾ ਇੱਥੇ ਰਹੂਗੀ। ਜਿੰਨਾ ਚਿਰ ਕੋਈ ਸਪਸ਼ਟੀਕਰਨ ਨਹੀਂ ਆਉਂਦਾ, ਗੱਲ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੇ ਪਹਿਰੇ ਦਿੱਤੇ ਆ।
ਤੇ ਹੁਣ ਇਹਨਾਂ ਦੇ ਸਟਾਫ ਨੇ ਤੁਹਾਡੀ ਗੱਲਬਾਤ ਕਰਾਈ ਉਹਨਾਂ ਨਾਲ ਜਾਂ ਕੁਝ?
ਸਟਾਫ ਨੇ ਗੱਲਬਾਤ ਕੀਤੀ, ਆਪ ਕੀਤੀ ਖੁਦ, ਇਹਨਾਂ ਦੀ ਮੈਡਮ ਨਾਲ ਵੀ ਹੋਈ। ਉਹ ਕਹਿੰਦੀ ਉਹ ਜੈਪੁਰ ਗਏ ਨੇ, ਉਹਨਾਂ ਕੱਲ ਨੂੰ ਆ ਜਾਣਾ ਵਾ। ਸਟਾਫ ਨੇ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ, ਮੁੜ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਆਹ ਕਾਲ ਕਰ ਲਓ, ਨੰਬਰ ਲੈ ਲਓ। ਜਦੋਂ ਅਸੀਂ ਉਹ ਨੰਬਰ ਤੋਂ ਕਾਲ ਕੀਤੀ, ਗੱਲ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਸੁੱਚ ਆਫ ਆ ਰਿਹਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਪਹੁੰਚ ਕੇ, ਸਟਾਫ ਨੇ ਦੱਸ ਦਿੱਤਾ ਹੋਇਆ। ਉਸ ਤੋਂ ਬਾਅਦ ਉਹਨੇ ਸੁੱਚ ਆਫ ਕਰ ਲਿਆ।
ਠੀਕ ਹੈ ਜੀ।
ਆ ਜਿਹੜੀ ਤੁਸੀਂ ਨਮੂਨੇ ਤੌਰ ਤੇ ਵੀਡੀਓ ਦੇਖੋ, ਆਹ ਵਾਲੀ ਵੀਡੀਓ ਹੈ ਜਿੱਥੇ ਇਹ ਸਿਰਫ ਸੈਂਪਲ ਹੈ।
ਬਾਬਾ ਜੀ, ਇਹਦੇ ਵਿੱਚ ਦੁਨੀਆ ਦਾ ਕੀ
ਇਸ ਵੀਡੀਓ ਤੇ
ਹਾਏ ਰੇ ਦੁਨੀਆ ਕੈਸੀ ਜੇ ਕਿਆ ਕਿਆ ਰੰਗ ਦਿਖਾਏ, ਦੁਨੀਆ ਬੜੀ ਭੈਣ ਚੋਦ। ਇਹ ਗਾਲ ਵਿੱਚ ਕੱਢੀ ਹੋਈ
ਦੁਨੀਆ ਦਾ ਕੀ ਕਸੂਰ ਹੈ ਇਹ ਚ?
ਦੁਨੀਆ ਦਾ ਕੀ ਕਸੂਰ ਹੈ ਇਹਦੇ ਵਿੱਚ?
ਦੁਨੀਆ ਦਾ
ਵੀਡੀਓ ਇਹਨਾਂ ਵੱਲੋਂ।
ਕੋਈ ਕਿਸੇ ਦਾ ਕੋਈ ਕਸੂਰ ਨਹੀਂ।
ਕੀ ਕਸੂਰ? ਤੁਸੀਂ ਕਸੂਰ ਕੀਤਾ ਤੇ ਤੁਸੀਂ ਕਸੂਰ ਦੀ ਸਜ਼ਾ ਭੁਗਤੀ, ਤੇ ਸਾਡਾ ਕੀ ਕਸੂਰ ਜਿੰਨਾ ਤੁਹਾਡੀ ਹੈਲਪ ਕੀਤੀ ਸਾਰੇ ਲੋਕਾਂ ਨੇ?
ਦੇਖੋ ਜੇ ਮਨ
ਕਸੂਰ ਹੁਣ ਉਹਨਾਂ ਦਾ ਕੱਢ ਰਹੇ ਆ।
ਇਹ ਤਾਂ ਇੱਕ ਅਸੀਂ ਨਮੂਨਾ ਹੀ ਦਿਖਾਇਆ ਛੋਟੀ ਜਿਹੀ। ਕਈ ਸਾਡੇ ਕੋਲ ਵੀਡੀਓ ਪਹੁੰਚੀਆਂ ਹੋਈਆਂ ਜਿਹੜੀਆਂ ਮਤਲਬ ਗਲਤ ਜਿਹੜਾ ਤਰੀਕੇ ਦੇ ਨਾਲ ਉਹ ਗਾਣਿਆਂ ਦੇ ਉੱਤੇ ਵੀਡੀਓ ਜਿਹੜੀਆਂ ਪਾਈਆਂ ਹੋਈਆਂ ਸਾਰਿਆਂ ਨੂੰ। ਇਹਨਾਂ ਕੱਲਾ ਸਹਿਜ ਰੋੜੇ ਨੂੰ ਨਹੀਂ, ਇਹ ਗੁਰਪ੍ਰੀਤ ਕੌਰ ਨੂੰ ਨਹੀਂ ਕੱਲਾ, ਅਸੀਂ ਉਹਨਾਂ ਨੂੰ ਵੀ ਸੁਨੇਹਾ ਦੇ ਰਹੇ ਹਾਂ ਜਿਹੜੇ ਅੱਜ ਦੇ ਸਮੇਂ ਉੱਤੇ ਇੰਸਟਾਗ੍ਰਾਮ ਤੇ, ਆਮ ਫੇਸਬੁੱਕਾਂ ਤੇ, ਸਾਰੀ ਜਗ੍ਹਾ ਗਲਤ ਗਾਣਿਆਂ ਉੱਤੇ ਦਸਤਾਰਾਂ ਸਜਾ ਕੇ ਜਿਹੜੀਆਂ ਬੱਚੀਆਂ ਜੋ ਵੀ ਕਰ ਰਹੀਆਂ ਐਕਟਿੰਗਾਂ, ਉਹ ਬਿਲਕੁਲ ਗਲਤ ਕਰ ਰਹੀਆਂ। ਇਹੋ ਜਿਹਾ ਕੰਮ ਨਾ ਕਰੋ, ਗੰਦੇ ਗੀਤਾਂ ਦੇ ਉੱਤੇ ਗੁਰੂ ਸਾਹਿਬ ਦੀ ਸਿੱਖੀ ਨੂੰ ਨਾ ਬਦਨਾਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੇ ਇਹੋ ਜਿਹੇ ਗਾਣੇ ਗਾਉਂਦੇ ਨੇ ਸਿੰਗਰ, ਸੋ ਉਹਨਾਂ ਨੂੰ ਵੀ ਕੋਈ ਮੈਸੇਜ?
ਉਹਨਾਂ ਨੂੰ ਮੈਸੇਜ, ਉਹਨਾਂ ਨੂੰ ਸੁਨੇਹਾ, ਸਾਡੀ ਚੇਤਾਵਨੀ ਆ। ਜੇ ਹੁਣ ਗੱਲ ਤਾਂ ਇਹ ਆ, ਸਾਡੀ ਉਹ ਪਹੁੰਚ ਨਹੀਂ ਪਹੁੰਚ ਰਹੀ ਉਹਨਾਂ ਤੱਕ, ਹਨਾ? ਜੇ ਅਸੀਂ ਪਹੁੰਚ ਜਾਈਏ, ਸਾਡੇ ਹੱਥ ਜੇ ਲੱਗ ਜਾਣ, ਉਹਨਾਂ ਦੀਆਂ ਵੀ ਲੱਤਾਂ ਤੋੜਾਂਗੇ। ਅਸੀਂ ਸਮਝਾ ਦਿੰਦੇ ਆ ਕਿ ਸੁਧਰ ਜਾਓ ਚੰਗੀ ਤਰ੍ਹਾਂ।
ਪਰ ਇਹ ਗੱਲ ਇਹ ਵੀ ਨਹੀਂ ਕਿ ਪਹੁੰਚ, ਬਾਬਾ ਜੀ ਨੇ ਕਿਹਾ ਪਹੁੰਚ ਦੀ ਸੱਚੀ ਗੱਲ ਆ, ਪਹੁੰਚ ਪਹੁੰਚਾਉਣ ਦਾ ਤਰੀਕਾ ਵਾ।
ਆ ਗਿਆ,
2 6 ਚੌਥੀ ਪੰਜਵੀਂ ਛੇਵੀਂ ਵਾਰੀ ਜਦੋਂ ਕਿਸੇ ਦੇ ਪਿੱਛੇ ਕੋਈ ਲੱਗ ਜਾਏ ਨਾ, ਫਿਰ ਪਹੁੰਚ ਹੋ ਜਾਂਦੀ ਹੁੰਦੀ ਆ।
ਇੱਕ ਮਿੰਟ ਆ ਲਿਆ।
ਇਸ ਕਰਕੇ ਉਹ ਵੀ ਜਿਹੜੇ ਬੰਦੇ ਦੇ ਪੁੱਤ ਬਣ ਜਾਣ, ਸਾਡੇ punjab 'ਚ ਕਲਚਰ ਨਾ ਖਰਾਬ ਕਰਨ।
ਧੰਨਵਾਦ।